ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhuboutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। sandhuboutique kotduna ਦੇ ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਸੂਟ ਆ, ਕੰਟਰਾਸਟ ਦੇ ਵਿੱਚ ਆਪਾਂ ਰੈਡੀ ਕਰਵਾਇਆ। ਫੈਬਰਿਕ ਆ ਜਿਹੜੀ ਆਪਣੀ ਇਹ ਪਿਓਰ ਟੈਬੀ ਦੀ ਰਹੂਗੀ, ਪਿਓਰ ਟੈਬੀ ਸਿਲਕ ਤੇ ਆਪਾਂ ਨੇ ਉੱਪਰ ਇਹ ਤਿਆਰ ਕਰਵਾਇਆ ਹੈਗਾ। ਇਹ ਕੰਟਰਾਸਟ ਵਾਲੀ ਸ਼ਰਟ ਹੈਗੀ, ਦੇਖੋ ਮਜ਼ੈਂਟਾ ਰਾਣੀ ਸ਼ੇਡ ਦੀ ਸ਼ਰਟ ਹੈਗੀ। ਕੈਮਰੇ ਦੇ ਵਿੱਚ ਇਹ ਮਜ਼ੈਂਟਾ ਕਲਰ ਬਿਲਕੁਲ ਸਹੀ ਨਹੀਂ ਆਉਂਦਾ ਹੁੰਦਾ, ਕਲਰ ਇਹ ਰੈਡਿਸ਼ ਜਿਹੇ ਵਿੱਚ ਆਉਣ ਲੱਗ ਜਾਂਦਾ ਹੁੰਦਾ, ਬਟ ਇਹ ਪਿਓਰ ਰਾਣੀ ਸ਼ੇਡ ਹੈਗਾ। ਪਿਓਰ ਰਾਣੀ ਸ਼ੇਡ ਦੇ ਉੱਪਰ ਆਪਾਂ ਨੇ ਤਿਆਰ ਕਰਾਇਆ ਤਾਂ ਹੋਰ ਹੀ ਕੈਰਟ ਜਿਹਾ ਕਲਰ ਆ ਰਿਹਾ ਕੈਮਰੇ ਦੇ ਵਿੱਚ। ਸਹੀ ਕਲਰ ਨਹੀਂ ਹੈ, ਕਦੇ ਵੀ ਨਹੀਂ ਇੱਕ ਕੈਮਰੇ ਦੇ ਵਿੱਚ ਸਹੀ ਆਇਆ ਕਲਰ, ਇਹ ਕੈਰਟ ਕਲਰ ਹੀ ਬਣ ਕੇ ਆ ਜਾਂਦਾ ਹੈਗਾ। ਹਾਂਜੀ, ਦੇਖੋ ਆਪਣਾ ਇਹ ਟੋਟਲ ਹੈਂਡ ਵਰਕ ਦੇ ਵਿੱਚ ਸੂਟ ਆ ਜਿਹੜਾ ਤਿਆਰ ਹੋਇਆ। ਇੱਧਰ ਇਹਦਾ ਨੈਕ ਵਰਕ ਹੈਗਾ, ਇਹਦੇ ਨੈਕ ਦੇ ਉੱਪਰ ਦੇਖੋ ਵੀ ਸ਼ੇਪ ਆਪਣੇ ਨੈਕ ਬਣਾ ਕੇ ਨੀਚੇ ਡਿਜ਼ਾਈਨਿੰਗ ਕੀਤੀ ਹੋਈ ਆ। ਇਹ ਵਾਲੇ ਇਹਦੇ ਬਾਜੂ ਦੇ ਵਰਕ ਨੇਗੇ, ਆਹ ਵਾਲਾ ਬਾਜੂ ਤੇ ਵਰਕ ਹੈਗਾ। ਟੋਟਲ ਹੈਂਡ ਦੇ ਵਿੱਚ ਆਪਣਾ ਜਿਹੜਾ ਸੂਟ ਆ ਇਹ ਰੈਡੀ ਹੋਇਆ। ਇਹ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਕੰਟਰਾਸਟ ਦੇ ਵਿੱਚ ਆਪਾਂ ਨੇ ਔਰੇਂਜ ਸ਼ੇਡ ਦੇ ਵਿੱਚ ਆਪਾਂ ਨੇ ਇਹ ਰੱਖੀ ਹੈਗੀ ਬਾਟਮ। ਇਹ ਵਾਲਾ ਆ ਗਿਆ ਬਾਟਮ ਦੀਆਂ ਮੂਰੀਆਂ ਤੇ ਵਰਕ। ਕਾਫੀ ਸੋਹਣਾ ਆਪਣਾ ਸੂਟ ਰੈਡੀ ਹੋਇਆ ਹੈਗਾ। ਬਾਟਮ ਦੀ ਮੂਰੀ ਦੇ ਉੱਪਰ ਵਰਕ। ਹੁਣ ਸਾਰਾ ਸੂਟ ਦੇਖੋ ਤੁਸੀਂ, ਆਪਣਾ ਪਿਓਰ ਰਾਣੀ ਸ਼ੇਡ ਦੀ ਸ਼ਰਟ ਆ ਗਈ, ਔਰੇਂਜ ਕਲਰ ਦੀ ਆਪਣੀ ਜਿਹੜੀ ਇਹ ਬਾਟਮ ਆ ਗਈ। ਹਾਂਜੀ, ਜਿਹੜਾ ਦੁਪੱਟਾ ਆਪਾਂ ਨੇ ਪਿਓਰ ਔਰਗੈਂਜ਼ਾ ਰੈਡੀ ਕਰਵਾਇਆ, ਇਹਦੇ ਨਾਲ ਪਿਓਰ ਔਰਗੈਂਜ਼ਾ ਡਾਈ ਕਰਵਾਇਆ ਹੈਗਾ। ਇਹ ਜਿਹੜਾ ਦੁਪੱਟਾ ਆਪਾਂ ਸੈਂਟਰ ਦੇ ਵਿੱਚੋਂ ਰੱਖਿਆ ਹੈਗਾ ਸਲਵਾਰ ਨਾਲ ਦਾ, ਬਾਟਮ ਨਾਲ ਦਾ ਔਰੇਂਜ ਕਲਰ ਦਾ ਤੇ ਰਾਣੀ ਸ਼ੇਡ ਦਾ ਆਪਾਂ ਨੇ ਰੱਖਿਆ ਹੈਗਾ ਲੜਾਂ ਦੇ ਉੱਪਰੋਂ। ਪਿਓਰ ਆਪਣਾ ਜਿਹੜਾ ਦੁਪੱਟਾ ਹੈਗਾ ਔਰਗੈਂਜ਼ਾ ਦਾ ਹੈਗਾ। ਹਾਂਜੀ, ਪਿਓਰ ਟੈਬੀ ਦਾ ਆਪਣਾ ਸੂਟ ਹੈਗਾ ਤੇ ਗੋਲਡਨ ਕਲਰ ਦੀ ਆਪਾਂ ਨੇ ਲੇਸ ਨਾਲ, ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਇਹ ਰੈਡੀ ਹੋਇਆਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਦੇ ਵਿੱਚ ਵਰਕ ਹੋਰ ਐਡ ਕਰਵਾਉਣਾ ਹੋਊਗਾ ਘੇਰੇ ਵਗੈਰਾ ਦਾ, ਤਾਂ ਆਪਣਾ ਉਹ ਕਰਵਾ ਸਕਦੇ ਹੋਗੇ। ਜੇਕਰ ਤੁਹਾਨੂੰ ਇਦਾਂ ਲੱਗਦਾ ਵੀ ਸ਼ਰਟ ਤੇ ਵਰਕ ਘੱਟ ਆ, ਵੈਸੇ ਬਾਟਮ ਦੇ ਵਰਕ ਨਾਲ ਤਾਂ ਬਾਹਾਂ ਦਾ ਤੇ ਗਲੇ ਦਾ ਵਰਕ ਹੀ ਜ਼ਿਆਦਾ ਚੱਲਦਾ ਹੁੰਦਾਗਾ। ਜੇਕਰ ਤੁਸੀਂ ਆਪਣਾ ਹੋਰ ਵਰਕ ਕਰਵਾਉਣਾ ਚਾਹੋ ਹੁਣ ਐਡ ਵਿੱਚ ਦੇ ਵਿੱਚ ਕੰਟਰਾਸਟ ਦੇ ਵਿੱਚ ਜਾਂ ਕੋਈ ਹੋਰ ਕਲਰ ਵਗੈਰਾ ਲੈਣਾ ਚਾਹੋ ਉਹ ਲੈ ਸਕਦੇ ਹੋਗੇ। ਅਗਰ ਤੁਸੀਂ ਇੱਕ ਕਲਰ ਤੇ ਕਰਵਾਉਣਾ, ਇੱਕ ਤੇ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਬਹੁਤ ਸੋਹਣਾ ਆਪਣਾ ਸੂਟ ਇਹ ਤਿਆਰ ਹੋਇਆ ਸੀ। ਤੇ ਆਪਣਾ ਜਿਹੜਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਹੈਗਾ। ਇਹ ਜਿਹੜਾ ਕਲਰ ਹੈਗਾ ਆਪਣਾ ਸਕਾਈ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਇਹ, ਜਿਹਨੂੰ ਆਪਾਂ ਸ਼ਰਦਈ ਕਲਰ ਕਹਿੰਦੇ ਹੁੰਦੇ ਆਗੇ। ਸ਼ਰਦਈ ਕਲਰ ਦੇ ਉੱਪਰ ਰੈਡੀ ਕਰਵਾਇਆ। ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਇਹ ਰੈਡੀ ਆ ਤੇ ਪਿਓਰ ਟੈਬੀ ਦੀ ਆਪਣੀ ਫੈਬਰਿਕ ਆ। ਦੇਖੋ, ਇਹ ਵਾਲਾ ਆ ਜਾਊਗਾ ਗਲੇ ਦੇ ਉੱਪਰ ਵਰਕ, ਬਹੁਤ ਸੋਹਣਾ ਗਲੇ ਦੇ ਉੱਪਰ ਵਰਕ ਹੋਇਆ ਹੈਗਾ। ਗੋਟਾ ਪੱਤੀ ਵੀ ਇਹਦੇ ਵਿੱਚ ਯੂਜ਼ ਹੋਈ ਹੋਈ ਆ। ਹੈਂਡ ਵਰਕ ਦੇ ਵਿੱਚ ਵਿੱਚ ਮੋਤੀ, ਕੱਟ ਦਾਣਾ ਤੇ ਸਿੱਪੀ ਵਗੈਰਾ ਲੱਗੀ ਹੋਈ ਹੈ ਇਹਦੇ। ਦੇਖੋ, ਇਹਦਾ ਆਹ ਵਾਲਾ ਵਰਕ ਆ ਜਿਹੜਾ ਇਹ ਘੇਰੇ ਤੇ ਆਊ। ਹੁਣ ਤੁਹਾਨੂੰ ਇੰਨਾ ਵਰਕ ਇਹਦਾ ਦਿਖਾ ਦਿੰਨੇ ਆਗੇ। ਇਹ ਕੋਈ ਘੇਰੇ ਦਾ ਵਰਕ ਨਹੀਂ, ਇਹ ਡਿਜ਼ਾਈਨਿੰਗ ਹੈ। ਦੇਖੋ, ਇਹਦੇ ਇਹ ਫਰੰਟ ਸਾਈਡ ਵੀ ਇਦਾਂ ਆਜੂ ਤੇ ਇਹਦੇ ਬੈਕ ਸਾਈਡ ਵੀ ਇਦਾਂ ਹੀ ਆਜੂ। ਦੇਖੋ, ਇਹ ਵਾਲਾ ਬੈਕ ਸਾਈਡ ਆ ਗਿਆ, ਆਹ ਬੈਕ ਸਾਈਡ ਆ ਗਿਆ ਤੇ ਇੱਧਰ ਇਹ ਫਰੰਟ ਸਾਈਡ ਆ ਗਿਆ। ਬੈਕ ਸਾਈਡ ਤੇ ਫਰੰਟ ਸਾਈਡ ਇਦਾਂ ਹੀ ਆਜੂ। ਗਲੇ ਦਾ work back side, front side ਤੇ ਇੱਧਰ ਆ ਗਿਆ ਆਪਣੇ ਦਾ ਬਾਂਹ ਦਾ ਵਰਕ, ਇੱਧਰ ਬਾਂਹ ਦਾ ਵਰਕ ਆ ਗਿਆ। ਹਾਂਜੀ, ਜਿਹੜਾ ਆਪਾਂ ਨੇ ਇਹਦੇ ਨਾਲ ਦੁਪੱਟਾ ਕਰਵਾਇਆ, ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਕਰਾਇਆ ਤੇ ਗੋਲਡਨ ਆਪਾਂ ਮੋਤੀਆਂ ਵਾਲੀ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਕੰਟਰਾਸਟ ਦੇ ਵਿੱਚ ਵੀ ਕਰਾ ਸਕਦੇ ਹੋ, ਇਹ ਇੱਕ ਕਲਰ ਦਾ ਇਹਦੀ ਫੈਬਰਿਕ ਚੇਂਜ ਕਰ ਸਕਦੇ ਹੋ, ਇਹਦੇ ਵਿੱਚ ਕੋਈ ਵਰਕ ਤੁਸੀਂ ਐਡ ਕਰਵਾਉਣਾ ਬਾਟਮ ਵਗੈਰਾ ਦਾ ਨਾਲ ਉਹ ਕਰ ਸਕਦੇ ਹੋ। ਤੇ ਆਪਣੇ ਜਿਹੜੀ ਫੈਬਰਿਕ ਦੀ ਤੁਸੀਂ ਜਿਹੜੀ ਚੋਇਸ ਆ ਉਹ ਤੁਹਾਡੀ ਰਹੂਗੀ। ਜਿਹੜੇ ਫੈਬਰਿਕ ਤੇ ਤੁਸੀਂ ਸਾਨੂੰ ਕਹੋਗੇ ਅਸੀਂ ਉਸੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਕਲਰ ਵਗੈਰਾ ਵੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਚੇਂਜ ਕਰ ਸਕਦੇ ਹੋ। ਦੁਪੱਟਾ ਕਸਟਮਰ ਦੀ ਚੋਇਸ ਦਾ ਹੁੰਦਾ ਹੈਗਾ। ਅਗਰ ਅਗਲਾ ਪਿਓਰ ਔਰਗੈਂਜ਼ਾ ਦਾ ਕਹੇ ਤਾਂ ਉਹੀ ਲਾਉਣੇ, ਜੇ ਸੈਮੀ ਕਹੇ ਤਾਂ ਆਪਾਂ ਉਹ ਲਾਉਣੇ ਆ। ਕਮਲ ਚਨੂਨ ਵਗੈਰਾ ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਕੇ ਲੈ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਇਹ ਵਾਲਾ ਸੂਟ ਆ ਦੇਖੋ ਆਪਣਾ ਸਾਟਨ ਔਰਗੈਂਜਾ ਤੇ ਤਿਆਰ ਹੈਗਾ। ਸਾਟਨ ਔਰਗੈਂਜਾ ਦੀ ਫੈਬਰਿਕ ਹੈ ਇਹਦੀ, ਦੇਖੋ, ਤੇ ਇਹਦਾ ਮਜੈਂਟਾ ਕਲਰ ਹੈਗਾ, ਬਹੁਤ ਹੀ ਪਿਆਰਾ ਰਾਣੀ ਸ਼ੇਡ, ਜਿਹੜਾ ਆਪਾਂ ਡਾਰਕ ਰਾਣੀ ਸ਼ੇਡ ਕਹਿੰਦੇ ਹੁੰਦੇ ਉਹ ਵਾਲਾ ਕਲਰ ਇਹਦਾ। ਸਾਰਾ ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਇਹ ਸੂਟ, ਸਾਰਾ ਟੋਟਲ ਹੈਂਡ 'ਚ ਦੇਖੋ ਤਿਆਰ ਹੋਇਆ ਹੈ। ਬਹੁਤ ਹੀ ਸੋਹਣਾ ਦੇਖੋ ਚਮਕ ਦਮਕ ਵਾਲਾ ਸੂਟ ਆ ਪੂਰਾ ਇਹ ਆਪਣਾ, ਹਨਾ, ਬ੍ਰਾਈਡਲ ਸੂਟ ਕਹਿ ਲਈਏ ਆਪਾਂ, ਵਿਆਹ ਦੇ ਵਿੱਚ ਪਾਉਣ ਲਈ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਕਿਉਂਕਿ ਜ਼ਿਆਦਾ ਡਾਰਕ ਸ਼ੇਡ ਹੀ ਆਪਾਂ ਵਿਆਹ ਸ਼ਾਦੀ ਦੇ ਵਿੱਚ ਪਾਉਣੇ। ਦੇਖੋ, ਨੇੜੇ ਕੈਮਰਾ ਕਰਕੇ ਤੁਹਾਨੂੰ ਸਾਰੀ ਵਰਕ ਦੀ ਫਿਨਿਸ਼ਿੰਗ ਦਿਖਾਉਣੇ ਹੈਗੇ। ਬਹੁਤ ਹੀ ਸੋਹਣਾ ਤੇ ਪਿਆਰਾ ਵਰਕ ਹੋਇਆ ਹੈ। ਦੇਖੋ, ਦਬਕਾ ਵਗੈਰਾ ਯੂਜ਼ ਕੀਤਾ ਹੋਇਆ, ਸਾਰਾ ਸਾਰਾ ਦਬਕੇ ਦਾ ਵਰਕ ਹੋਇਆ ਹੈ। ਸਿੱਪੀ ਸਤਾਰਾ ਫੀਲਿੰਗ ਹੈ ਜਿਹੜੀ ਸਾਰੀ, ਕੋਈ ਵੀ ਵਰਕ ਆਪਣਾ ਜਿਹੜਾ ਮਸ਼ੀਨ ਨਾਲ ਨਹੀਂ ਹੋਇਆ ਹੈ, ਸਾਰਾ ਆਪਣਾ ਹੱਥ ਦਾ ਕੰਮ ਹੋਇਆ ਹੈਗਾ। ਚਾਕ ਘੇਰੇ ਦੇ ਉੱਪਰ, ਚਾਕ ਦੇ ਉੱਪਰ ਦੇਖੋ ਇਦਾਂ ਘੇਰੇ ਦੇ ਉੱਪਰ ਸਾਰੀ ਵੇਲ ਬਣੀ ਹੋਈ ਹੈ, ਇਦਾਂ ਬਾਰਡਰ ਬਣਿਆ ਹੋਇਆ ਹੈਗਾ ਤੇ ਆਹ ਵਾਲੇ ਫਲਾਰ ਆ ਗਏ। ਦੇਖੋ, ਪੂਰਾ ਹੈਵੀ ਵਰਕ ਆਪਣਾ ਕੀਤਾ ਹੋਇਆ ਹੈਗਾ ਸਾਰਾ, ਜਿਹੜਾ ਆਪਣਾ ਘੇਰੇ ਦੇ ਉੱਪਰ ਹੈਗਾ। ਫਿਰ ਇਹਦੀ ਨੈਕ ਲਾਈਨ ਵੀ ਬਣੀ ਹੋਈ ਹੈਗੀ। ਦੇਖੋ, ਇਹ ਵਾਲੇ ਦਾ ਨੈਕ ਦਾ ਵਰਕ ਹੈਗਾ, ਐਦਾਂ ਨੈਕ ਦਾ ਵਰਕ ਹੈਗਾ, ਬਹੁਤ ਸੋਹਣਾ। ਦੇਖੋ, ਐਦਾਂ ਪਾਨ ਪੱਤੇ ਜਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ ਨੈਕ ਦਾ, ਸਾਰਾ ਦਬਕਾ ਯੂਜ਼ ਕੀਤਾ ਹੋਇਆ ਇਹਦੇ ਵਿੱਚ ਵੀ। ਇਹ ਵਾਲਾ ਵਰਕ ਆ ਜਾਊਗਾ ਇਹਦੀ ਬਾਜੂ ਦੇ ਉੱਪਰ, ਆਹ ਵਾਲਾ ਬਾਜੂ ਦੇ ਉੱਪਰ ਆ।
ਤੇ ਇਹ ਵਾਲਾ ਦੇਖੋ ਇਹਦੀ ਪੈਂਟ ਪਲਾਜੋ, ਆਪਾਂ ਪਲਾਜੋ ਰੈਡੀ ਕਰਵਾਇਆ ਹੈ ਕਸਟਮਰ ਨੇ ਆਪਣਾ, ਪੈਂਟ ਪਲਾਜੋ ਤੇ ਤਿਆਰ ਹੈਗਾ। ਤੁਸੀਂ ਬਾਟਮ ਵਾਲਾ ਵਰਕ, ਸਟ੍ਰੇਟ ਵਾਲਾ ਸਲਵਾਰ, ਮਤਲਬ ਪਟਿਆਲਾ ਸਲਵਾਰ ਵਾਲਾ, ਜਿਵੇਂ ਚਾਹੋ ਆਪਣਾ ਉਦੋਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਾਟਨ ਔਰਗੈਂਜਾ ਦੀ ਫੈਬਰਿਕ ਆ, ਸਾਟਨ ਔਰਗੈਂਜਾ ਪੂਰਾ ਵਧੀਆ ਆਪਣਾ ਪਾਰਟੀ ਵੇਅਰ ਫੈਬਰਿਕ ਹੈਗਾ। ਜਿਵੇਂ ਦਾ ਵੀ ਤੁਸੀਂ ਚਾਹੋ ਹੈਵੀ ਤੇ ਹੈਵੀ ਵਰਕ ਆਪਣਾ ਸਾਟਨ ਔਰਗੈਂਜਾ 'ਚ ਕਰਵਾ ਸਕਦੇ ਹੋ। ਕਲਰ ਤੁਹਾਨੂੰ ਕਾਫੀ ਮਿਲ ਜਾਣਗੇ, ਬਟ ਸਾਟਨ ਔਰਗੈਂਜਾ ਨੂੰ ਆਪਾਂ ਡਾਈ ਨਹੀਂ ਕਰਵਾ ਸਕਦੇ ਹੈਗੇ। ਇਹ ਵਾਈਟ ਦੇ ਵਿੱਚ ਨਹੀਂ ਆਉਂਦਾ, ਇਹ ਆਪਾਂ ਨੂੰ ਕਲਰਫੁਲ ਹੀ ਮਿਲਦਾ ਸਾਟਨ ਔਰਗੈਂਜਾ। ਜਿਵੇਂ ਤੁਸੀਂ ਚਾਹੋ ਇਹ ਤੇ ਜਿਹੜੇ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਜੇ ਸੇਮ ਰੈਡੀ ਕਰਵਾਉਣਾਗਾ, ਸੇਮ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਕਰੇਪ ਤੇ, ਟੈਬੀ ਸਿਲਕ ਤੇ, ਆਪਣਾ ਸ਼ਿਮਰ ਤੇ ਹਨਾ, ਸਿਮਰ ਔਰਗੈਂਜਾ ਤੇ, ਟਿਸ਼ੂ ਔਰਗੈਂਜਾ ਤੇ, ਜਿਵੇਂ ਤੁਹਾਨੂੰ ਪਸੰਦ ਹੋਇਆ ਜਿਹੜੇ ਫੈਬਰਿਕ ਤੇ ਪਾਰਟੀ ਵੇਅਰ ਸੂਟ ਆਪਣਾ ਇੱਦਾਂ ਤਿਆਰ ਕਰਵਾ ਕੇ ਪੂਰਾ ਟੋਟਲ ਹੈਂਡ ਵਰਕ ਦੇ ਵਿੱਚ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਟੈਬੀ ਸਿਲਕ ਤੇ ਰੈਡੀ ਕਰਵਾਇਆ ਤੇ ਇਹਦਾ ਪਿੰਕ ਕਲਰ ਹੈਗਾ, ਪੀਚ ਪਿੰਕ ਕਲਰ ਹੈ ਇਹਦਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਬਹੁਤ ਪਿਆਰਾ ਜਿਹਾ ਸੋਹਣਾ ਜਿਹਾ ਇਹਦਾ ਕਲਰ ਹੈਗਾ ਤੇ ਵਰਕ ਆ ਜਿਹੜਾ ਪੂਰਾ ਡਿਫਰੈਂਟ ਹੋਇਆ ਹੈਗਾ। ਦੇਖੋ ਇਹਦਾ, ਇਹ ਵਾਲਾ ਦੇਖੋ ਗਲੇ ਤੇ ਵਰਕ ਆ ਗਿਆ ਇਦਾਂ, ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਹੋਇਆ। ਦੇਖੋ ਆਹ ਵਾਲੇ ਜਿਹੜਾ ਵਰਕ ਹੈਗਾ ਥ੍ਰੈਡ ਵਾਲਾ ਨਾ, ਆਹ ਜਿਹੜੇ ਗੰਢਾਂ ਜਿਹੇ ਵੱਜਦੇ ਹੁੰਦੇ ਨੇ, ਇਹ 'ਚ ਕਾਫੀ ਮਤਲਬ ਮਿਹਨਤ ਦਾ ਕੰਮ ਹੁੰਦਾ ਹੁੰਦਾਗਾ, ਇਹ ਇੰਨਾ ਸੌਖਾ ਨਹੀਂ ਹੁੰਦਾ ਹੁੰਦਾ। ਦੇਖੋ ਕਾਫੀ ਮਤਲਬ ਇਹਦੇ ਮਿਹਨਤ ਲੱਗੀ ਹੋਈ ਹੈ ਸੂਟ ਦੇ ਉੱਪਰ, ਸਾਰਾ ਟੋਟਲ ਹੈਂਡ ਦੇ ਵਿੱਚ ਹੀ ਇਹ ਸੂਟ ਜਿਹੜਾ ਤਿਆਰ ਹੋਇਆ ਹੈਗਾ। ਇਹ ਨੈਕ ਦਾ ਵਰਕ ਆ ਗਿਆ ਇਦਾਂ ਰਾਉਂਡ ਸ਼ੇਪ ਦੇ ਵਿੱਚ ਤੇ ਆਹ ਵਾਲਾ ਦੇਖੋ ਇਹਦਾ ਘੇਰੇ ਦਾ ਵਰਕ ਹੈਗਾ, ਘੇਰੇ ਦਾ ਵਰਕ ਪੂਰਾ ਹੈਵੀ ਹੈ। ਦੇਖੋ ਇਹਦਾ ਘੇਰੇ ਤੇ ਪੂਰਾ ਇਦਾਂ ਆਪਣੇ ਨਾ ਪੱਲੇ ਦੇ ਉੱਪਰ ਕਾਫੀ ਵਧੀਆ ਬਾਰਡਰ ਬਣਿਆ ਹੋਇਆ ਹੈਗਾ ਵੱਡਾ ਸਾਰਾ। ਦੇਖੋ ਇਦਾਂ ਆਪਣਾ ਦਬਕਾ ਵਗੈਰਾ ਯੂਜ਼ ਹੋਇਆ ਹੈਗਾ, ਦਬਕੇ ਦਾ ਵਰਕ ਸਾਰਾ ਟੋਟਲ ਦਬਕੇ ਦਾ ਵਰਕ ਹੋਇਆ ਹੈ ਇਹਦੇ ਵਿੱਚ, ਟੋਟਲ ਹੈਂਡ ਦੇ ਵਿੱਚ ਆਪਣਾ ਤਿਆਰ ਹੋਇਆ ਹੈਗਾ। ਥ੍ਰੈਡ ਨੇ ਜਿਹੜੇ ਇਹਦੇ ਵਿੱਚ ਬਸ ਆਪਣਾ ਸ਼ਰਦਈ ਜਿਹਾ ਥ੍ਰੈਡ ਯੂਜ਼ ਕੀਤਾ ਗਿਆ ਹੈਗਾ ਤੇ ਇੱਕ ਆਪਣਾ ਜਿਹੜਾ ਇਹਦੇ ਨਾਲ ਦੇ ਹੀ ਸ਼ੇਡ ਡਾਰਕ ਤੇ ਲਾਈਟ ਕਰਕੇ ਉਦਾਂ ਪਾਏ ਗਏ ਨੇਗੇ ਇਹਦੇ ਵਿੱਚ। ਸਾਰਾ ਇਹ ਜਿਹੜਾ ਥ੍ਰੈਡ ਵਾਲਾ ਵਰਕ ਹੈ, ਇਹ ਵੀ ਆਪਣਾ ਹੱਥ ਨਾਲ ਹੀ ਹੋਇਆ ਹੈ, ਕੋਈ ਮਸ਼ੀਨ ਵਗੈਰਾ ਦਾ ਵਰਕ ਨਹੀਂ ਹੈਗਾ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਸੂਟ ਆ। ਦੇਖੋ ਇਹ ਪੱਲੇ ਵਾਲਾ ਵਰਕ ਆ ਗਿਆ, ਇੱਧਰ ਬਾਂਹ ਦਾ ਵਰਕ ਆ ਗਿਆ ਇਹਦਾ, ਆਹ ਵਾਲਾ ਬਾਂਹ ਦਾ ਹੈਗਾ ਤੇ ਇਹ ਵਾਲਾ ਦੇਖੋ ਇਹਦੀ ਬਾਟਮ ਤੇ ਵਰਕ ਆ ਗਿਆ ਐਦਾਂ ਗਾ, ਇਹ ਉੱਪਰ ਨੂੰ ਜਾਊਗਾ ਇਦਾਂ। ਇਹ ਪੈਂਟ ਪਲਾਜੋ ਵਾਲਾ ਵਰਕ, ਕਿਉਂਕਿ ਚਾਰ ਥਾਵਾਂ ਤੇ ਵਰਕ ਹੁੰਦਾ ਹੁੰਦਾ ਪੈਂਟ ਪਲਾਜੋ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਚਾਰ ਪੱਲਿਆਂ ਦੇ ਉੱਪਰ ਵਰਕ ਹੁੰਦਾ ਹੁੰਦਾਗਾ। ਤੇ ਇਹ ਵਾਲਾ ਦੇਖੋ ਆਪਾਂ ਪੈਂਟ ਪਲਾਜੋ ਤੇ ਵੀ ਕਰਾ ਸਕਦੇ ਆਂਗੇ, ਸਟ੍ਰੇਟ ਬਾਟਮ ਤੇ ਵੀ, ਪਟਿਆਲਾ ਸਲਵਾਰ ਦਾ ਵੀ, ਜਿਵੇਂ ਤੁਹਾਨੂੰ ਪਸੰਦ ਆ, ਜਿਹੜੇ ਕੁਝ ਤੁਸੀਂ ਵੀਅਰ ਕਰਦੇ ਹੋ ਨਾ, ਉਦਾਂ ਕਰਵਾ ਸਕਦੇ ਹੋ। ਦੇਖੋ ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਆਪਣਾ ਸੂਟ ਹੈਗਾ। ਦੇਖੋ ਇਹ ਵਾਲਾ ਸਾਰਾ ਬਣਿਆ ਹੋਇਆ ਹੈਗਾ ਡਿਜ਼ਾਈਨ। ਆਪਣਾ ਟੋਟਲ ਹੈਂਡ ਦੇ ਵਿੱਚ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ, ਟੈਬੀ ਸਿਲਕ ਤੇ ਆਪਾਂ ਤਿਆਰ ਕਰਿਆ। ਟੈਬੀ ਸਿਲਕ ਵੀ ਆਪਣੀ ਬਹੁਤ ਵਧੀਆ ਫੈਬਰਿਕ ਹੈਗੀ ਹਨਾ। ਕਾਫੀ ਸਾਰੇ ਸੂਟ ਤੁਸੀਂ ਪਾਰਟੀ ਵੇਅਰ ਸਾਡੇ ਟੈਬੀ ਸਿਲਕ ਤੇ ਹੀ ਜ਼ਿਆਦਾਤਰ ਤਿਆਰ ਕੀਤੇ ਹੋਏ ਤੁਹਾਨੂੰ ਮਿਲਦੇ ਨੇਗੇ, ਕਿਉਂਕਿ ਟੈਬੀ ਸਿਲਕ ਇੱਕ ਐਦਾਂ ਦਾ ਫੈਬਰਿਕ ਹੈਗਾ ਜਿਹਨੂੰ ਆਪਾਂ ਘਰ ਦੇ ਵਿੱਚ ਵਾਸ਼ ਕਰ ਸਕਦੇ ਹਾਂ ਤੇ ਨਾ ਚੜਨ ਦੀ ਨਾ ਸਿੱਜਣ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ। ਜਿਵੇਂ ਆਪਣੇ ਪਲੇਟਸ ਵਗੈਰਾ ਸਿੱਜ ਜਾਂਦੇ ਨੇ, ਇਹਦੀ ਟੈਬੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਵੇਂ ਤੁਸੀਂ ਚਾਹੋ ਆਪਣਾ ਟੈਬੀ ਤੇ ਵਧੀਆ ਪਾਰਟੀ ਵੇਅਰ ਸੂਟ ਜਿਵੇਂ ਚਾਹੋ, ਜਿੱਦਾਂ ਹੈਵੀ ਹਨਾ, ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਜਿਹੜਾ ਆਪਣਾ ਆਹ ਵਾਲਾ ਸੂਟ ਹੈਗਾ, ਇਹ ਪਰਪਲ ਕਲਰ ਦਾ ਸੂਟ ਆ। ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ, ਪਰਪਲ ਕਲਰ ਦਾ ਸੂਟ ਆ ਤੇ ਇਹ ਵੀ ਆਪਣਾ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਜਿਹੜਾ ਤਿਆਰ ਹੋਇਆ ਹੈਗਾ। ਹਾਂਜੀ, ਦੇਖੋ ਇਹ ਵੀ ਆਪਣਾ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ। ਇਹ ਇਹਦਾ ਗਲੇ ਦਾ ਵਰਕ ਹੈਗਾ, ਦੇਖੋ ਸਾਰਾ ਸਿੱਪੀ ਸਤਾਰੇ ਕੱਟ ਦਾਣੇ ਦੀ ਜਿਹੜੀ ਯੂਜ਼ ਆ ਉਹ ਕੀਤਾ ਗਿਆ ਆਪਾਂ ਨੇ। ਪਰਪਲ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ ਇਹ, ਨਾ ਤਾਂ ਜ਼ਿਆਦਾ ਪਰਪਲ ਜਿਹੜਾ ਗੂੜਾ ਹੁੰਦਾ ਉਹ ਹੈਗਾ, ਨਾ ਜਿਹੜਾ ਫਿੱਕਾ ਹੁੰਦਾ ਉਹ ਹੈਗਾ। ਦੇਖੋ ਇਹ ਵਾਲਾ ਆਪਣਾ ਗਲੇ ਦਾ ਵਰਕ ਆ ਗਿਆ। ਇੱਧਰ ਦੇਖੋ ਇਹ ਵਾਲਾ ਘੇਰੇ ਤੇ ਆ ਗਿਆ। ਆਹ ਵਾਲਾ ਜਿਹੜਾ ਬੇਲ ਜੀ ਆ, ਬਾਰਡਰ ਜਿਹਾ ਜਿਹੜਾ ਇਹ ਘੇਰੇ ਤੇ ਬਣਿਆ ਹੋਇਆ ਹੈਗਾ। ਦੇਖੋ ਸਿੰਪਲ ਸੋਬਰ ਜਿਹੀ ਚੀਜ਼ ਆਪਣੀ ਤਿਆਰ ਹੋਈ ਹੈਗੀ। ਤੇ ਇੱਧਰ ਆਹ ਵਾਲਾ ਬਾਂਹ ਤੇ ਵਰਕ ਆ ਗਿਆ, ਆਹ ਵਾਲਾ ਆ ਗਿਆ ਆਪਣਾ ਘੇਰੇ ਦੇ ਉੱਪਰ ਤੇ ਐਦਾਂ ਦੇਖੋ ਇਹਦਾ ਆ ਗਿਆ ਗਲੇ ਵਾਲਾ ਵਰਕ ਤੇ ਇਹਦੀ ਬਾਟਮ ਤੇ ਵੀ ਵਰਕ ਹੈਗਾ। ਇਹ ਵਾਲਾ ਦੇਖੋ ਇਹਦਾ ਆ ਗਿਆ ਬਾਟਮ ਤੇ ਵਰਕ। ਸੇਮ ਐਦਾਂ ਹੀ ਸਾਰੀ ਚੀਜ਼ ਤਿਆਰ ਹੋਈ ਹੋਈ ਹੈਗੀ। ਐਵੇਂ ਹੀ ਸਾਰਾ ਆਪਣਾ ਘੇਰੇ ਤੇ ਆ ਗਿਆ, ਬਾਂਹ ਤੇ ਆ ਗਿਆ, ਬਾਟਮ ਤੇ ਆ ਗਿਆ ਤੇ ਆਪਣਾ ਗਲੇ ਦਾ ਵਰਕ ਆ ਗਿਆ। ਹੁਣ ਤੁਸੀਂ ਕੋਈ ਬੂਟੀ ਵਗੈਰਾ ਆਪਣੀ ਸ਼ਰਟ ਦੇ ਵਿੱਚ ਐਡ ਕਰਵਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਹੋਗੇ। ਜੇਕਰ ਆਪਣਾ ਐਦਾਂ ਹੀ ਤੁਸੀਂ ਸਿੰਪਲ ਸੋਬਰ ਚੀਜ਼ ਦੇ ਵਿੱਚ ਤਿਆਰ ਕਰਵਾ ਕੇ ਲੈਣੀ ਹੈ, ਉਦਾਂ ਲੈ ਸਕਦੇ ਹੋਗੇ। ਫੈਬਰਿਕ ਦੀ ਸਿਲੈਕਸ਼ਨ ਤੁਹਾਡੀ ਆਪਣੀ ਹੈ, ਜਿਹੜੀ ਤੇ ਤੁਸੀਂ ਚਾਹੋ, ਜਿਵੇਂ ਚਾਹੋ ਆਪਣਾ ਕਰੇਪ, ਪਿਓਰ ਕਰੇਪ ਵਗੈਰਾ ਤੇ ਪਿਓਰ ਸਿਲਕ ਤੇ ਹਨਾ, ਜਿਵੇਂ ਤੁਸੀਂ ਚਾਹੋ ਆਪਣਾ ਉਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਸੇਮ ਸੇਮ ਕਲਰ ਤੇ ਵੀ ਲੈ ਸਕਦੇ ਹੋਗੇ, ਡਿਫਰੈਂਟ ਕਲਰ ਤੇ ਡਿਫਰੈਂਟ ਵਰਕ ਦੇ ਨਾਲ ਤਿਆਰ ਕਰਵਾਉਣਾ ਉਦਾਂ ਵੀ ਆਪਣਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੇ ਸਾਨੂੰ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ, ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।